Chandigarh ਦੇ ਵਿੱਚ ਬੀਤੇ ਦਿਨੀ ਇੱਕ ਲਾਲ Thar ਦਾ ਕਹਿਰ ਦੇਖਣ ਨੂੰ ਮਿਲਿਆ, ਜਿੱਥੇ ਦੋ ਸਕੀਆਂ ਭੈਣਾਂ ਨੂੰ ਟੱਕਰ ਮਾਰ ਦਿੱਤੀ ਗਈ ਸੀ, ਜਿਸ ਦੇ ਵਿੱਚੋਂ ਇੱਕ ਦੀ ਮੌਤ ਹੋ ਚੁੱਕੀ ਸੀ ਮੌਕੇ ਤੇ ਔਰ ਦੂਸਰੀ ਜਿਹੜੀ ਹੈ ਉਹ ਗੰਭੀਰ ਜ਼ਖਮੀ ਸੀ। ਤਾਂ ਇਹ ਪੁਲਿਸ ਨੇ ਇਹ Thar ਬਰਾਮਦ ਕਰ ਲਿੱਤੀ ਗਈ ਹੈ। ਤਾਂ ਤਸਵੀਰਾਂ ਜਿਹੜੀਆਂ ਨੇ, ਇਸ ਤੋਂ ਸਿੱਧਾ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਇਹ ਟੱਕਰ ਜਿਹੜੀ ਕੱਲ ਚੱਲੀ ਹੈ, ਟੱਕਰ ਜਿਹੜੀ ਮਾਰੀ ਗਈ ਹੈ, ਕਿੰਨੀ ਜ਼ਿਆਦਾ ਭਿਆਨਕ ਹੋਵੇਗੀ, ਕਿਉਂਕਿ ਇਸ ਦੇ ਵਿੱਚ ਪੂਰਾ ਜਿਹੜਾ ਅਗਲਾ ਹਿੱਸਾ ਹੈ, ਯਾਨੀ ਕਿ ਖੱਬੇ ਹੱਥ ਵਾਲਾ ਪਾਸਾ ਜਿਹੜਾ, ਜਿਸ ਜਗ੍ਹਾ ਤੋਂ ਟੱਕਰ ਵੱਜੀ ਹੈ, ਉਹ ਪੂਰਾ ਤਰ੍ਹਾਂ ਜਿਹੜਾ ਹੈ ਲੋਸ ਹੋ ਚੁੱਕਾ ਹੈ। ਬੋਰਨਟ ਦੇ ਉੱਪਰ ਜਿਹੜੀ ਆ ਵੱਡਾ ਡੈਂਟ ਜਿਹੜਾ ਹੈ ਪਿਆ। ਉਸ ਤੋਂ ਇਲਾਵਾ ਸਾਈਡ ਤੋਂ ਜਿਹੜੇ ਫੈਂਡਰ ਨੇ, ਬੰਪਰ ਨੇ, ਉਹ ਪੂਰੀ ਤਰ੍ਹਾਂ ਟੁੱਟ ਚੁੱਕੇ ਨੇ ਔਰ ਇਸ ਤੋਂ ਇਹ ਅੰਦਾਜ਼ਾ ਵੀ ਲਗਾਇਆ ਜਾ ਸਕਦਾ। ਲੇਕਿਨ ਜਿਹੜਾ ਇਸ ਦਾ ਨੰਬਰ ਹੈ, ਉਹ ਰਿਸ਼ਤੇਦਾਰਾਂ ਵੱਲੋਂ ਵੀ ਉਸ ਦੀ ਡਿਟੇਲ ਕੱਢੀ ਗਈ, ਤਾਂ ਉਸ ਤੋਂ ਬਾਅਦ ਇਹ ਸਾਹਮਣੇ ਜਿਹੜੀ ਤਸਵੀਰ ਨਿਕਲ ਕੇ ਆਈ ਸੀ ਕਿ ਜਿਹੜੇ ਇਸ ਗੱਡੀ ਦੇ ਉੱਤੇ ਚਲਾਨ ਨੇ, ਲਗਭਗ 14 ਤੋਂ 15 ਜਿਹੜੇ ਨੇ ਉਹ ਚਲਾਨ ਨੇ, ਜਿਹੜੇ RashDriving ਦੇ ਨੇ, ਡਰਿੰਕ ਐਂਡ ਡਰਾਈਵ ਦੇ ਨੇ। ਔਰ ਉਸ ਤੋਂ ਵੀ ਇਲਾਵਾ ਜੇ ਦੇਖਿਆ ਜਾਵੇ ਤਾਂ ਇਸ ਤੋਂ ਅੰਦਾਜ਼ਾ ਇਹ ਲੱਗ ਸਕਦਾ ਹੈ ਕਿ ਜਿੰਨੀ ਜ਼ੋਰ ਦੇ ਨਾਲ ਇਹ ਟੱਕਰ ਵੱਜੀ ਹੈ, ਤਾਂ ਉਸ ਤੋਂ ਬਾਅਦ ਸਥਿਤੀ ਜਿਹੜੀ ਹੈ ਉਹ ਕਿਸ ਤਰੀਕੇ ਦੀ ਰਹੀ ਹੋਵੇਗੀ, ਕਿੰਨੀ ਭਿਆਨਕ ਸਥਿਤੀ ਰਹੀ ਹੋਵੇਗੀ, ਜਿੱਥੇ ਇੱਕ ਦੀ ਮੌਤ ਹੋ ਚੁੱਕੀ ਸੀਗੀ ਔਰ ਦੂਸਰੀ ਜਿਹੜੀ ਹੈ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਚੁੱਕੀ ਸੀ। ਔਰ ਪੁਲਿਸ ਜਿਹੜੀ ਹੈ ਕੱਲ ਤੋਂ ਇਸ ਗੱਡੀ ਨੂੰ ਟਰੇਸ ਕਰ ਲਈ ਸੀ, ਜਿਸ ਤੋਂ ਬਾਅਦ ਅੱਜ ਇਹ ਕਾਰ ਬਰਾਮਦ ਕਰ ਲਈ ਹੈ ਔਰ ਮੋਹਾਲੀ ਤੋਂ ਲਗਭਗ 45 46 ਜਿਹੜਾ ਲਾਈਟਾਂ ਨੇ ਉਸ ਤੋਂ ਹੁੰਦੇ ਹੋਏ ਇਹ Chandigarh ਵੱਲ ਦਾਖਲ ਹੋਈ, ਜਿੱਥੇ ਦੇਵ ਸਮਾਜ ਕਾਲਜ ਦੇ ਬਾਹਰ ਦੋ ਸਕੀਆਂ ਭੈਣਾਂ ਨੂੰ ਟੱਕਰ ਇਸ ਲਾਲ Thar ਨੇ ਮਾਰੀ, ਕਿਉਂਕਿ ਜਿਹੜੇ ਲਾਗਲੇ ਲੋਕ ਸੀ, ਜਿਹੜੇ ਚਸ਼ਮਦੀਦ ਸੀਗੇ, ਉਹਨਾਂ ਵੱਲੋਂ ਇਹ ਦੱਸਿਆ ਜਾ ਰਿਹਾ ਹੈ ਕਿ ਕਿੰਨੀ ਭਿਆਨਕ ਇਹ ਟੱਕਰ ਹੋਈ ਹੈ ਉਸ ਵਕਤ, ਜਿੱਥੋਂ ਕਾਰ ਦੀ ਇੱਕ ਸਥਿਤੀ ਜਿਹੜੀ ਹੈ ਉਹ ਇਸ ਤਰੀਕੇ ਦੇ ਨਾਲ ਹੋਈ, ਕਾਰ ਜਿਹੜੀ ਹੈ ਉਹ ਇੱਕ ਪਾਸੇ ਤੋਂ ਟੁੱਟ ਚੁੱਕੀ ਸੀ। ਪਰ ਸਥਿਤੀ ਜਿਹੜੀ ਹੈ ਉਹ ਪੁਲਿਸ ਹੁਣ ਟਰੇਸ ਕਰ ਰਹੀ ਹੈ ਔਰ ਪੁਲਿਸ ਨੇ ਇੱਕ ਗੱਡੀ ਬਰਾਮਦ ਕਰ ਲਈ ਗਈ ਹੈ। ਕਾਰ ਦੇ ਮਾਲਕ ਕਾਬੂ ਕੀਤੇ ਨੇ, ਹਿਰਾਸਤ 'ਚ ਲਏ ਨੇ ਜਾਂ ਨਹੀਂ, ਇਸ ਬਾਬਤ ਅਜੇ ਕੋਈ ਸਪਸ਼ਟੀਕਰਨ ਜਿਹੜਾ ਹੈ ਉਹ ਪੁਲਿਸ ਵੱਲੋਂ ਨਹੀਂ ਦਿੱਤਾ ਗਿਆ। ਪਰ ਦੂਸਰੀ ਲੜਕੀ ਜਿਹੜੀ ਹੈ ਉਹ ਵੀ ਜ਼ਿਕਰ ਕਰਦੀ ਹੈ, ਈਸ਼ਾ, ਜਿਸ ਦਾ ਹਾਲਤ ਫਿਲਹਾਲ ਅਜੇ ਨਾਜ਼ੁਕ ਦੱਸੀ ਜਾ ਰਹੀ ਹੈ। ਪਰਿਵਾਰਕ ਮੈਂਬਰਾਂ ਦੇ ਨਾਲ ਵੀ ਅਸੀਂ ਗੱਲਬਾਤ ਕੀਤੀ ਔਰ ਉਸ ਤੋਂ ਇਲਾਵਾ ਇਹ ਲਾਲ Thar ਜਿਹੜੀ ਹੈ, ਇਸ ਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਵੀ ਜ਼ਰੂਰ ਪਹੁੰਚਾ ਰਹੇ ਹਾਂ। ਔਰ ਪ੍ਰੈਸ ਕਾਨਫਰੰਸ ਕਰਕੇ ਪੁਲਿਸ ਕੀ ਕੁਝ ਬਿਆਨ ਦਿੰਦੀ ਹੈ ਕਿ ਅਸਲ ਦੇ ਵਿੱਚ 14 ਤੋਂ 15 ਚਲਾਨ ਜਿਹੜੇ ਨੇ ਉਹ ਇਸ ਕਾਰ ਚਾਲਕ ਦੇ ਨੇ, ਕਾਰ ਦੇ ਮਾਲਕ ਦੇ ਉੱਤੇ ਨੇ, ਕਿਉਂਕਿ ਜਿਸ ਜਗ੍ਹਾ ਦੇ ਉੱਪਰ ਪਹਿਲਾਂ ਰਹਿੰਦੇ ਸੀ ਉਹ ਐਡਰੈਸ ਜਿਹੜਾ ਹੈ, ਉਹ ਘਰ ਜਿਹੜਾ ਉੱਥੋਂ ਵੇਚ ਕੇ ਦੂਸਰੀ ਜਗ੍ਹਾ ਸ਼ਿਫਟ ਹੋ ਗਏ। ਪਰ ਹੁਣ ਪੁਲਿਸ ਕੀ ਕੁਝ ਕਾਰਵਾਈ ਕਰਦੀ ਹੈ, ਅਗਲੀ ਤਸਵੀਰ ਕੀ ਨਿਕਲਦੀ ਹੈ, ਹਾਲਾਂਕਿ ਦੇਖਣਾ ਹੋਵੇਗਾ। Chandigarh ਤੋਂ ਮਨਜੋਤ ਸਿੰਘ ਦੀ ਰਿਪੋਰਟ, PTC news.